ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨ ਆਵਤ ਨੇਰੈ। ਜਦੋਂ ਇਨਸਾਨ ਤੇ ਕੋਈ ਨਾ ਕੋਈ ਬਿਪਤਾ ਖੜੀ ਹੋ ਜਾਂਦੀ ਹੈ, ਜਦੋਂ ਕਦੇ ਇਨਸਾਨ ਦੁੱਖਾਂ ਦੇ ਵਿੱਚ ਘਿਰ ਜਾਂਦਾ ਹੈ ਤੇ ਉਸ ਨੂੰ ਕੋਈ ਰਸਤਾ ਨਹੀਂ ਦਿਖਾਈ ਦਿੰਦਾ, ਫਿਰ ਸਮਝ ਲਓ ਉਸਦੇ ਜਿਹੜੇ ਰਿਸ਼ਤੇਦਾਰ ਹੈ ਜਾਂ ਆਪਣੇ ਸਕੀ ਸੰਬੰਧੀ ਹੈ, ਉਹ ਵੀ ਸਾਥ ਛੱਡਣ ਲੱਗ ਜਾਂਦੇ ਆ, ਕਿਉਂਕਿ ਉਹਨਾਂ ਦੀ ਵੀ ਇੱਕ ਸੀਮਾ ਹੈ। ਉਸ ਸੀਮਾ ਤੱਕ ਉਹ ਸਾਥ ਦਿੰਦੇ ਹਨ, ਉਸ ਸੀਮਾ ਤੋਂ ਬਾਅਦ ਉਹ ਵੀ ਸਾਥ ਛੱਡ ਜਾਂਦੇ ਹਨ। ਤੇ ਇਹੋ ਜਿਹਾ ਹੀ ਭਾਈ ਅਵਤਾਰ ਸਿੰਘ ਜੀ ਨਾਲ ਹੋਇਆ, ਜਦੋਂ ਉਹਨਾਂ ਨੂੰ ਇੱਕ ਲਾ ਇਲਾਜ ਬਿਮਾਰੀ ਲੱਗ ਗਈ। ਪਹਿਲਾਂ ਉਹਨਾਂ ਦੇ ਘਰਦਿਆਂ ਨੇ ਇਲਾਜ ਕਰਾਇਆ, ਫਿਰ ਉਸਦੇ ਸਹੁਰੇ ਪਰਿਵਾਰ ਨੇ ਇਲਾਜ ਕਰਾਇਆ, ਪਰ ਕਿੱਥੋਂ ਵੀ ਆਰਾਮ ਨਹੀਂ ਆਇਆ ਤੇ ਡਾਕਟਰ ਵੀ ਕਹਿੰਦੇ ਵੀ ਹੁਣ ਇਹਦਾ ਰੱਬ ਰਾਖਾ ਹੈ। ਤਾਂ ਫਿਰ ਉਦੋਂ ਇੱਕ ਦਰ ਬਚਦਾ ਹੈ, ਸਰਬ ਰੋਗ ਕਾ ਔਖਦ ਨਾਮ, ਉਸ ਪਰਮਾਤਮਾ ਦਾ ਨਾਮ। ਤੇ ਪਰਮਾਤਮਾ ਦਾ ਨਾਮ ਇੱਕ ਇਹੋ ਜਿਹਾ ਨਾਮ ਹੈ ਜਿਸ ਦਾ simran ਕਰਦਿਆਂ ਫਿਰ ਕੋਈ ਦੁੱਖ ਰਹਿੰਦਾ ਨਹੀਂ, ਉਹਦੇ ਅੱਗੇ ਕੋਈ ਦੁੱਖ ਖੜਦਾ ਨਹੀਂ। ਤਾਂ ਆਓ ਅੱਜ ਆਪਾਂ ਇੱਕ ਇਹੋ ਜਿਹੀ ਸੱਚੀ ਘਟਨਾ ਦੇ ਨਾਲ ਜੁੜਦੇ ਹਾਂ ਤੇ ਉਸ ਪਰਮਾਤਮਾ ਦੇ simran ਨਾਲ, ਪਰਮਾਤਮਾ ਦੀ ਗੁਰਬਾਣੀ ਨਾਲ ਕਿਵੇਂ ਸ਼ਬਦਾਂ ਦੇ ਆਸਰੇ ਨਾਲ ਦੁੱਖ ਕੱਟੇ ਜਾਂਦੇ ਹਨ, ਲਾ ਇਲਾਜ ਰੋਗ ਹੈ ਜਿਹੜੇ ਉਹ ਵੀ ਸਦਾ ਲਈ ਦੂਰ ਹੋ ਜਾਂਦੇ ਹਨ ਉਸ ਪਰਮਾਤਮਾ ਦੇ ਨਾਲ ਜੁੜਨ ਦੇ ਨਾਲ। ਤੇ ਇੱਕ ਸੰਤ ਮਹਾਪੁਰਸ਼ ਜਿਹੜਾ ਕਿ ਪਰਮਾਤਮਾ ਦਾ ਨਾਮ ਸਿਮਰਦਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਆਪਣਾ ਗੁਰੂ ਮੰਨਦਾ ਹੈ, ਤੇ ਉਹਨਾਂ ਦੀ ਭਗਤੀ ਦੇ ਨਾਲ ਜਦੋਂ ਉਹ ਕੋਲ ਆਉਂਦਾ ਹੈ ਤੇ ਮਰੀਜ਼ ਦੇ ਜਿਹੜੇ ਹੈ ਦੁੱਖ ਹੈ, ਜਿਹੜੇ ਮਨ ਤਨ ਨੂੰ ਜਿਹੜੀ ਸ਼ਾਂਤੀ ਮਿਲਦੀ ਹੈ, ਉਹ ਕਿਵੇਂ ਮਹਿਸੂਸ ਕਰਦਾ ਹੈ ਤੇ ਕਿਵੇਂ ਹਮੇਸ਼ਾ ਲਈ ਇਸ ਇਸ ਸ਼ਬਦ ਗੁਰੂ ਦੇ ਨਾਲ ਰੋਗ ਹੈ ਜਿਹੜੇ ਹਮੇਸ਼ਾ ਲਈ ਕੱਟੇ ਜਾਂਦੇ ਹਨ। ਤਾਂ ਜੁੜਦੇ ਹਾਂ ਜੀ ਸੱਚੀ ਘਟਨਾ ਦੇ ਨਾਲ। ਤੇ ਮੈਂ ਉਮੀਦ ਕਰਦਾ ਹਾਂ ਸਾਰੀ ਸੰਗਤ ਨੂੰ, ਜੇ ਤੁਹਾਡੇ ਪਰਿਵਾਰ ਦੇ ਵਿੱਚ ਜਾਂ ਤੁਹਾਡੇ ਕਿਸੇ ਵੀ ਜਾਣਕਾਰ ਦੇ ਨਾਲ ਕਿਸੇ ਨੂੰ ਕੋਈ ਇਲਾਜ ਇਸ ਤੋਂ, ਡਾਕਟਰ ਦੇ ਇਲਾਜ ਤੋਂ ਆਰਾਮ ਨਹੀਂ ਆ ਰਿਹਾ, ਤਾਂ ਉਹ ਰੋਜ਼ ਇਸ ਸ਼ਬਦ ਦਾ ਜਾਪ ਜ਼ਰੂਰ ਕਰੇ ਤਾਂ ਜੋ ਉਸਦੇ ਰੋਗ ਹੈ ਜਿਹੜੇ ਉਹ ਦੂਰ ਹੋ ਜਾਣ। ਤੁਸੀਂ ਇਹ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਨੀ ਹੈ ਜਿਨ੍ਹਾਂ ਨੂੰ ਕੋਈ ਨਾ ਕੋਈ ਰੋਗ ਲੱਗਿਆ ਹੋਇਆ ਹੈ। ਤਾਂ ਸ਼ੁਰੂ ਕਰਦੇ ਹਾਂ ਜੀ ਸੰਤ ਬਾਬਾ ਹਰਨਾਮ ਸਿੰਘ ਜੀ, ਜਿਹੜੇ ਕਿ ਦਸ ਸਾਲਾਂ ਦੀ ਉਮਰ ਦੇ ਵਿੱਚ ਹੀ ਪਰਮਾਤਮਾ ਦੇ simran ਦੇ ਵਿੱਚ ਇੰਨੇ ਜ਼ਿਆਦਾ ਜੁੜ ਗਏ ਸਨ। ਤਾਂ ਇਹ ਜਾਣੇ ਵੀ ਜਾਂਦੇ ਹਨ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ।
ਤਾਂ ਇਹਨਾਂ ਦੇ ਜੀਵਨ ਤੇ ਜਦੋਂ ਆਪਾਂ ਝਾਤ ਮਾਰਦੇ ਹਾਂ ਤਾਂ ਇਹਨਾਂ ਦਾ ਜਿਹੜਾ ਭਤੀਜਾ ਸੀ ਅਵਤਾਰ ਸਿੰਘ ਜੀ, ਉਹ ਗਠੀਆ ਰੋਗ ਨਾਲ ਪੀੜਤ ਹੋ ਗਿਆ। ਪਹਿਲਾਂ ਇਹਨਾਂ ਦੇ ਘਰਦਿਆਂ ਨੇ ਬਹੁਤ ਇਲਾਜ ਕਰਵਾਇਆ, ਨਹੀਂ ਆਰਾਮ ਆਇਆ। ਫਿਰ ਜਦੋਂ ਮਾਂ ਪਿਓ ਤੋਂ ਇਹ ਹਾਲਾਤ ਨਾ ਦੇਖੇ ਗਏ ਤਾਂ ਸਹੁਰੇ ਪਰਿਵਾਰ ਨੇ ਅਵਤਾਰ ਸਿੰਘ ਜੀ ਨੂੰ ਆਪਣੇ ਘਰ ਲੈ ਆਏ। ਉੱਥੇ ਛੇ ਮਹੀਨੇ ਇਸ ਦਾ ਇਲਾਜ ਕਰਵਾਇਆ, ਲਾਹੌਰ ਹਸਪੀਟਲ ਦੇ ਵਿੱਚ ਇਸ ਦਾ ਇਲਾਜ ਕਰਵਾਇਆ, ਆਯੁਰਵੈਦਿਕ ਐਲੋਪੈਥਿਕ ਜਿਹੜੀ ਅੰਗਰੇਜ਼ੀ ਦਵਾਈਆਂ ਉਸ ਨਾਲ ਇਲਾਜ ਕਰਵਾਇਆ, ਕਿੱਥੋਂ ਵੀ ਕੋਈ ਇਲਾਜ ਨਹੀਂ ਹੋਇਆ। ਡਾਕਟਰਾਂ ਨੇ ਵੀ ਹੱਥ ਖੜੇ ਕਰ ਦਿੱਤੇ ਤੇ ਸਰੀਰ ਇੰਨਾ ਜ਼ਿਆਦਾ ਸੁੰਗੜ ਰਿਹਾ ਸੀ, ਗਠੀਏ ਰੋਗ ਨਾਲ ਇਕੱਠਾ ਹੋ ਰਿਹਾ ਸੀ ਤੇ ਦੂਜੇ ਪਾਸੇ ਦਰਦ ਇੰਨਾ ਜ਼ਿਆਦਾ ਸੀ ਕਿ ਚੌਵੀ ਘੰਟੇ ਹਾਏ ਹਾਏ ਕਰਦੇ ਰਹਿੰਦੇ ਸੀ, ਇੱਕ ਪਲ ਵੀ ਨੀਂਦ ਨਹੀਂ ਆਉਂਦੀ ਸੀ। ਤਾਂ ਸੰਤ ਬਾਬਾ ਹਰਨਾਮ ਸਿੰਘ ਜੀ ਜਦੋਂ ਛੇ ਮਹੀਨਿਆਂ ਬਾਅਦ ਅਨੰਦਪੁਰ ਸਾਹਿਬ ਤੋਂ ਆਪਣੇ ਪਿੰਡ ਇੱਕ ਸੌ ਉੱਨੀ ਚੱਕ ਸਰਗੋਧੇ ਪਾਕਿਸਤਾਨ ਦੇ ਵਿੱਚ ਪਹੁੰਚੇ, ਜਿਹੜਾ ਕਿ ਉਸ ਸਮੇਂ ਪਾਕਿਸਤਾਨ ਸੀ, ਦੇ ਵਿੱਚ ਪਹੁੰਚੇ, ਤਾਂ ਸੰਤ ਬਾਬਾ ਹਰਨਾਮ ਸਿੰਘ ਜੀ ਦੇ ਮਾਤਾ ਜੀ ਨੇ ਕਿਹਾ ਕਿ ਅਵਤਾਰ ਸਿੰਘ ਇਹਨਾਂ ਦਾ ਭਤੀਜਾ ਲੱਗਦਾ ਸੀ ਰਿਸ਼ਤੇਦਾਰੀ ਦੇ ਵਿੱਚੋਂ, ਕਿ ਅਵਤਾਰ ਸਿੰਘ ਜੀ ਨੂੰ ਬੜੇ ਹਾਲਾਤ ਗੰਭੀਰ ਹਨ, ਉਹਨਾਂ ਨੂੰ ਗਠੀਆ ਰੋਗ ਹੋ ਗਿਆ ਤੇ ਉਹਨਾਂ ਦਾ ਸਰੀਰ ਹੈ ਜਿਹੜਾ ਉਹ ਸਾਰਾ ਦਰਦ ਕਰ ਰਿਹਾ, ਹਾਏ ਹਾਏ ਕਰ ਰਿਹਾ, ਤੁਸੀਂ ਜ਼ਰੂਰ ਉਹਨਾਂ ਦਾ ਪਤਾ ਲੈ ਕੇ ਆਓ। ਤਾਂ ਸੰਤ ਬਾਬਾ ਜੀ ਆਪਣੇ ਮਾਤਾ ਦਾ ਹੁਕਮ ਮੰਨ ਕੇ ਅਵਤਾਰ ਸਿੰਘ ਜੀ ਦਾ ਪਤਾ ਲੈਣ ਆਏ। ਅਵਤਾਰ ਸਿੰਘ ਜੀ ਦਾ ਪਤਾ ਲੈ ਕੇ ਜਦੋਂ ਵਾਪਸ ਆਏ ਤਾਂ ਅਵਤਾਰ ਸਿੰਘ ਜੀ ਦੇ ਮਨ ਤੇ ਤਨ ਨੂੰ ਥੋੜ੍ਹੀ ਜਿਹੀ ਸ਼ਾਂਤੀ ਮਹਿਸੂਸ ਹੋਈ। ਤਾਂ ਦੋ ਦਿਨਾਂ ਬਾਅਦ ਫਿਰ ਸੰਤ ਬਾਬਾ ਹਰਨਾਮ ਸਿੰਘ ਜੀ ਅਵਤਾਰ ਸਿੰਘ ਜੀ ਦਾ ਪਤਾ ਲੈਣ ਆਏ। ਉਦੋਂ ਫਿਰ ਮਨ ਤੇ ਤਨ ਨੂੰ ਸ਼ਾਂਤੀ ਮਹਿਸੂਸ ਹੋਈ। ਤਾਂ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਜਦੋਂ ਉੱਥੋਂ ਉੱਠ ਕੇ ਅਵਤਾਰ ਸਿੰਘ ਜੀ ਕੋਲੋਂ ਘਰ ਵਾਪਸ ਆਉਣ ਲੱਗੇ ਤਾਂ ਅਵਤਾਰ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਹਾਏ ਹਾਏ ਦੀ ਥਾਂ waheguru waheguru ਕਰ ਲਿਆ ਕਰੋ, ਵੀ ਬਿਮਾਰੀ ਦੇ ਨਾਲ, ਰੋਗ ਦੇ ਨਾਲ, ਪੀੜ ਦੇ ਨਾਲ ਤੁਸੀਂ ਹਾਏ ਹਾਏ ਕਰਦੇ ਹੋ, ਹਾਏ ਹਾਏ ਦੀ ਥਾਂ waheguru waheguru ਕਹਿ ਲਿਆ ਕਰੋ। ਤਾਂ ਅਵਤਾਰ ਸਿੰਘ ਜੀ ਕਹਿੰਦਾ ਕਿ ਮੇਰੇ ਤੋਂ ਹੁਣ waheguru waheguru ਕਹਿ ਨਹੀਂ ਹੁੰਦਾ। ਪਰ ਸੰਤ ਬਾਬਾ ਹਰਨਾਮ ਸਿੰਘ ਜੀ ਇਹ ਕਹਿ ਕੇ ਘਰ ਵਾਪਸ ਆ ਗਏ। ਪਰ ਅਵਤਾਰ ਸਿੰਘ ਜੀ ਨੂੰ ਉੱਥੋਂ ਇੱਕ ਗੱਲ ਪਤਾ ਲੱਗ ਗਈ ਕਿ ਬਾਬਾ ਜੀ ਦੇ ਆਉਣ ਦੇ ਨਾਲ, ਚਾਚਾ ਜੀ ਦੇ ਆਉਣ ਦੇ ਨਾਲ, ਜਿਹੜੇ ਕਿ ਸੰਤ ਬਾਬਾ ਹਰਨਾਮ ਸਿੰਘ ਜੀ ਸਨ, ਇਹਨਾਂ ਦੇ ਚਾਚਾ ਜੀ ਲੱਗਦੇ ਸਨ, ਚਾਚਾ ਜੀ ਦੇ ਆਉਣ ਦੇ ਨਾਲ ਮੇਰੇ ਮਨ ਤੇ ਤਨ ਨੂੰ ਸ਼ਾਂਤੀ ਮਿਲਦੀ ਹੈ, ਤਾਂ ਕਿਉਂ ਨਾ ਇਹ ਰੋਜ਼ ਹੀ ਮੇਰੇ ਕੋਲ ਆਇਆ ਕਰ। ਤਾਂ ਅਵਤਾਰ ਸਿੰਘ ਜੀ ਨੇ ਆਪਣੇ ਮਾਤਾ ਜੀ ਨੂੰ ਕਿਹਾ ਕਿ ਤੁਸੀਂ ਬਾਬਾ ਜੀ ਨੂੰ ਕਹੋ, ਸੰਤ ਬਾਬਾ ਹਰਨਾਮ ਸਿੰਘ ਜੀ ਨੂੰ, ਕਿ ਉਹ ਜ਼ਰੂਰ ਮੇਰੇ ਕੋਲ ਰੋਜ਼ ਆਇਆ ਕਰਨ। ਤਾਂ ਅਵਤਾਰ ਸਿੰਘ ਜੀ ਦੇ ਮਾਤਾ ਜੀ ਨੇ ਬਾਬਾ ਹਰਨਾਮ ਸਿੰਘ ਜੀ ਦੇ ਮਾਤਾ ਨੂੰ ਕਿਹਾ ਕਿ ਤੁਸੀਂ ਆਪਣੇ ਪੁੱਤਰ ਨੂੰ ਕਹੋ ਕਿ ਇਹ ਜ਼ਰੂਰ ਇੱਥੇ ਆਇਆ ਕਰਨ ਤੇ ਇਸ ਦਾ ਦੁੱਖ ਦੂਰ ਕਰਨ। ਤਾਂ ਮਾਤਾ ਨੇ ਉਹਨਾਂ ਨੂੰ, ਬਾਬਾ ਜੀ ਨੂੰ ਕਿਹਾ ਕਿ ਪੁੱਤਰ, ਜੇ ਤੁਸੀਂ ਇਲਾਜ ਉਸ ਦਾ ਕਰ ਸਕਦੇ ਹੋ ਤਾਂ ਕਰ ਦਿਓ, ਉਹ ਤਕਲੀਫ ਦੇ ਵਿੱਚ ਬਹੁਤ ਜ਼ਿਆਦਾ ਹਨ। ਤਾਂ ਬਾਬਾ ਹਰਨਾਮ ਸਿੰਘ ਜੀ ਨੇ ਆਪਣੇ ਮਾਤਾ ਦਾ ਕਹਿਣਾ ਮੰਨ ਲਿਆ, ਕਿਉਂਕਿ ਮਾਤਾ ਦਾ ਕਹਿਣਾ ਸਿਰ ਮੱਥੇ ਹੁੰਦਾ ਹੈ, ਤੇ ਉਹਨਾਂ ਨੂੰ ਕਿਹਾ ਕਿ ਜੋ ਹੁਕਮ ਮੇਰੇ ਮਾਤਾ ਜੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰਾਂਗਾ। ਤੇ ਬਾਬਾ ਜੀ ਅਗਲੇ ਦਿਨ ਅਵਤਾਰ ਸਿੰਘ ਜੀ ਦਾ ਪਤਾ ਲੈਣ ਆ ਗਏ ਤੇ ਉਹਨਾਂ ਨੇ ਚਾਦਰ ਵਿਛਾ ਲਈ ਥੱਲੇ ਤੇ ਦੂਜੇ ਪਾਸੇ ਹਰਨਾਮ ਸਿੰਘ ਜੀ ਨੂੰ ਲੰਬਾ ਪਾ ਲਿਆ ਤੇ ਕਾ ਕੋਲ ਆਪਣੇ ਕੋਲ ਉੱਥੇ ਆਸਣ ਲਾ ਲਿਆ ਤੇ ਬੱਤੀ ਮਾਲਾਂ ਦਾ ਜਿਹੜਾ ਜਾਪ ਕੀਤਾ ਇਸ ਸ਼ਬਦ ਦਾ, ਇਸ ਸ਼ਬਦ ਦਾ ਬੱਤੀ ਮਾਲਾ ਜਾਪ ਜਦੋਂ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਅਵਤਾਰ ਸਿੰਘ ਜੀ ਦੇ ਕੋਲ ਆਸਣ ਲਾ ਕੇ ਸ਼ੁਰੂ ਕੀਤਾ, ਸਿਰ ਮਸਤਕ ਰੱਖਿਆ ਪਾਰ ਬ੍ਰਹਮੇ, ਹਸਤ ਕਾਇਆ ਰਖਿਆ ਪਰਮੇਸ਼ਵਰੇ, ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖੇ ਜਗਦੀਸ਼ਵਰੇ, ਸਰਬ ਰਖਿਆ ਗੁਰਦਿਆਲੇ, ਭੈ ਦੁਖ ਵਿਨਾਸ਼ਨੇ, ਭਗਤ ਵਚਲ ਅਨਾਥ ਨਾਥੇ, ਸ਼ਰਨ ਨਾਨਕ ਪੁਰਖ ਅਛੂਤੇ। ਜਦੋਂ ਇਹ ਸ਼ਬਦ ਬੱਤੀ ਮਾਲਾ ਜਾਪ ਰੋਜ਼ ਆਸਣ ਲਾ ਕੇ ਸੰਤ ਬਾਬਾ ਹਰਨਾਮ ਸਿੰਘ ਜੀ ਉੱਚੀ ਉੱਚੀ ਆਵਾਜ਼ ਦੇ ਵਿੱਚ ਅਵਤਾਰ ਸਿੰਘ ਜੀ ਦੇ ਕੋਲ ਕਰਦੇ, ਅਵਤਾਰ ਸਿੰਘ ਜੀ ਕੋਲ ਉੱਥੇ ਲੇਟ ਜਾਂਦੇ ਤੇ ਸੰਤ ਬਾਬਾ ਹਰਨਾਮ ਸਿੰਘ ਜੀ ਦਰੀ ਵਿਛਾ ਕੇ ਆਸਣ ਲਾ ਕੇ ਇਹ ਸ਼ਬਦ ਦੀ ਮਾਲਾ ਦਾ ਜਾਪ ਕਰਦੇ ਉੱਚੀ ਉੱਚੀ ਆਵਾਜ਼ ਦੇ ਵਿੱਚ। ਹਾਲੇ ਦੂਜਾ ਤੀਜਾ ਦਿਨ ਹੀ ਹੋਇਆ ਸੀ ਕਿ ਸਿੰਘ ਸ਼ਹੀਦ, ਦੋ ਸਿੰਘ ਸ਼ਹੀਦ, ਇੱਕ ਸਿੰਘ ਸ਼ਹੀਦ ਨੇ ਬਾਬਾ ਹਰਨਾਮ ਸਿੰਘ ਜੀ ਦੀ ਜਿਹੜੀ ਧੌਣ ਦੇ ਪਿੱਛੋਂ ਦਾਬ ਦੇ ਲਈ ਤੇ ਹੱਥ ਪਿੱਛੇ ਨੂੰ ਕਰ ਲਿਆ ਤੇ ਬਾਬਾ ਜੀ ਨੂੰ ਕਿਹਾ ਕਿ ਤੁਸੀਂ ਇਸ ਮਨਮੁਖ ਵਾਸਤੇ ਕਿਉਂ ਜਾਪ ਕਰ ਰਹੇ ਹੋ? ਤਾਂ ਬਾਬਾ ਜੀ ਨੇ ਪੁੱਛਿਆ ਕਿ ਇਸਨੇ ਕੀਤਾ ਕੀ ਹੈ? ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਭਰੀ ਸਭਾ ਦੇ ਵਿੱਚ ਧੰਨ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੀ ਭਾਰੀ ਨਿੰਦਾ ਕੀਤੀ ਸੀ, ਤਾਂ ਕਰਕੇ ਇਸ ਨੂੰ ਸਜ਼ਾ ਤਾਂ ਅਸੀਂ ਉੱਥੇ ਹੀ ਦੇ ਦੇਣੀ ਸੀ, ਪਰ ਅਸੀਂ ਸੋਚਿਆ ਕਿ ਇਸ ਨੂੰ ਤਿਲ ਤਿਲ ਕਰਕੇ ਮਾਰਨਾ, ਤਾਂ ਕਰਕੇ ਇਸ ਨੂੰ ਇਹੋ ਜਿਹੇ ਅਸੀਂ ਰੋਗ ਦਿੱਤੇ ਹੋਏ ਹਨ, ਪਰ ਤੁਸੀਂ ਇਸ ਮਨਮੁਖ ਵਾਸਤੇ ਕਿਉਂ ਪਾਠ ਪੂਜਾ ਕਰ ਰਹੇ ਹੋ? ਤਾਂ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਕਿਹਾ ਕਿ ਮੈਂ ਹੁਣ ਇਹਨਾਂ ਤੋਂ ਮੁਆਫੀ ਮੰਗਵਾ ਦੇਵਾਂ। ਤਾਂ ਦੂਜਾ ਸਿੰਘ ਸ਼ਹੀਦ ਸੀ ਜਿਹੜਾ ਉਹ ਬੋਲਿਆ, ਕੋਲ ਖੜੇ ਸਨ ਜਿਹੜੇ, ਉਹ ਕਹਿੰਦੇ ਨਹੀਂ, ਤੁਸੀਂ ਹੁਣ ਪਾਠ simran ਕਰਨ ਲੱਗ ਗਏ ਹੋ, ਹੁਣ ਤੁਸੀਂ ਇਹ ਰਹਿਣ ਦਿਓ ਤੇ ਹੁਣ ਅਸੀਂ ਚੱਲੇ ਹਾਂ।
ਉਹ ਇੰਨਾ ਕਹਿ ਕੇ ਚਲੇ ਗਏ। ਤੇ ਦੋ ਤਿੰਨ ਦਿਨ ਬਾਬਾ ਹਰਨਾਮ ਸਿੰਘ ਜੀ ਦੇ ਪਿੱਛੇ ਧੌਣ ਦੇ ਉੱਤੇ ਉਹ ਅੰਗੂਠਿਆਂ ਨਾਲ ਜਿਹੜੇ ਧੌਣ ਨੱਪੀ ਸੀ ਸਿੰਘ ਸ਼ਹੀਦ ਨੇ, ਉਹ ਨਿਸ਼ਾਨ ਵੀ ਪਏ ਰਹੇ। ਤੇ ਪਰ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਚਾਲੀ ਦਿਨ ਰੋਜ਼ ਆਸਣ ਲਾ ਕੇ ਉੱਚੀ ਉੱਚੀ ਇਸ ਸ਼ਬਦ ਦਾ ਜਾਪ ਕਰਦੇ ਰਹੇ ਤੇ ਨਾਲ ਇਹ ਜਾਪ ਉਸਦੇ ਕੰਨੀ ਪੈਂਦਾ ਰਿਹਾ ਅਵਤਾਰ ਸਿੰਘ ਜੀ ਦੇ। ਤੇ ਜਿਵੇਂ ਜਿਵੇਂ ਦਿਨ ਬੀਤਦੇ ਗਏ ਤਾਂ ਹਰ ਅਵਤਾਰ ਸਿੰਘ ਜੀ ਦਾ ਦੁੱਖ ਹੈ ਜਿਹੜਾ ਉਹ ਘਟਦਾ ਗਿਆ। ਤੇ ਸਾਰੀ ਘਟਨਾ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਅਵਤਾਰ ਸਿੰਘ ਜੀ ਨੂੰ ਦੱਸੀ ਵੀ ਇਹ ਦੁੱਖ ਤੈਨੂੰ ਤਾਂ ਮਿਲਿਆ। ਤੇ ਇਸ ਤੋਂ ਬਾਅਦ ਅਵਤਾਰ ਸਿੰਘ ਜੀ ਨੇ ਅੰਮ੍ਰਿਤ ਛਕ ਲਿਆ। ਛਕਣ ਤੋਂ ਬਾਅਦ ਰੋਜ਼ ਪਾਠ simran ਕੀਤਾ, ਪਰ ਜਿਵੇਂ ਜਿਵੇਂ ਦੁੱਖ ਘਟਦੇ ਗਏ ਤੇ ਫਿਰ ਉਹ ਗੁਰੂ ਤੋਂ ਟੁੱਟ ਗਿਆ ਤੇ ਫਿਰ ਉਹ ਮਨਮੁਖ ਦੀ ਸੱਜਣਾ ਦੀ ਟੋਲੀ ਦੇ ਵਿੱਚ ਰਲ ਗਿਆ। ਤੇ ਇਸ ਤੋਂ ਬਾਅਦ ਫਿਰ ਇਹ ਵੀਡੀਓ ਦੀ ਪੋਸਟ ਤੇ ਹੁਸ਼ਿਆਰਪੁਰ ਦੇ ਵਿੱਚ ਲੱਗਿਆ ਹੋਇਆ ਸੀ ਅਵਤਾਰ ਸਿੰਘ ਜੀ। ਤਾਂ ਉਸ ਤੋਂ ਬਾਅਦ ਫਿਰ ਕੋਈ ਗੁਰਮੁਖ ਸੱਜਣ ਸੰਤ ਬਾਬਾ ਹਰਨਾਮ ਸਿੰਘ ਜੀ ਨੂੰ ਪਤਾ ਲੱਗਿਆ ਵੀ ਕਿਸੇ ਮਾੜੀ ਕਮਿਊਨਿਟੀ ਦੇ ਨਾਲ ਰਲ ਗਿਆ, ਤਾਂ ਕਰਕੇ ਮਨਮੁਖ ਹੋ ਗਿਆ। ਤੇ ਉਸ ਤੋਂ ਬਾਅਦ ਫਿਰ ਪਤਾ ਨਹੀਂ ਕੀ ਹੋਇਆ ਤੇ ਫਿਰ ਇਹ ਅਮਰੀਕਾ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦਾ ਮੁੱਖ ਸੇਵਾਦਾਰ ਦੀ ਡਿਊਟੀ ਨਿਭਾਈ। ਤੇ ਭਾਵੇਂ ਇਹ ਕਦੇ ਗੁਰੂ ਨਾਲ ਟੁੱਟ ਗਿਆ, ਭਾਵੇਂ ਗੁਰੂ ਨਾਲ ਜੁੜ ਗਿਆ, ਪਰ ਉਹ ਜਿਹੜੇ ਦੁੱਖ ਸੀ ਉਸ ਨੂੰ ਉਸ ਤੋਂ ਬਾਅਦ ਨਹੀਂ ਮਿਲੇ। ਤੇ ਅਮਰੀਕਾ ਦੇ ਵਿੱਚ ਲਾਸਟ ਸਮੇਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਮੁੱਖ ਸੇਵਾਦਾਰ ਦੀ ਡਿਊਟੀ ਇਹਨਾਂ ਨੇ ਨਿਭਾਈ ਅਵਤਾਰ ਸਿੰਘ ਜੀ ਨੇ। ਤੇ ਉਸ ਤੋਂ ਬਾਅਦ ਮਾਰਚ ਉੱਨੀ ਸੌ ਇਕਾਨਵੇਂ ਵਿੱਚ ਇਹਨਾਂ ਦੀ ਡੈਥ ਹੋ ਗਈ ਸੀਗੀ। ਤਾਂ ਸਾਧ ਸੰਗਤ ਜੀ, ਜੇ ਸਾਨੂੰ ਵੀ ਕੋਈ ਰੋਗ ਹੈ, ਲਾ ਇਲਾਜ ਬਿਮਾਰੀ ਹੈ ਸਾਡੇ ਕੋਲ, ਸਾਡੇ ਦੁੱਖ ਦੂਰ ਨਹੀਂ ਹੁੰਦੇ ਪਏ, ਤਾਂ ਅਸੀਂ ਵੀ ਇਹ ਤਾਂ ਅਵਤਾਰ ਸਿੰਘ ਦੇ ਸੁਣਨ ਦੇ ਨਾਲ ਹੀ ਰੋਗ ਦੂਰ ਹੋ ਗਏ। ਤੇ ਜੇ ਅਸੀਂ ਆਪ ਗੁਰੂ ਦਾ ਜਾਪ ਕਰਾਂਗੇ, ਗੁਰੂ ਦਾ ਇਸ ਸ਼ਬਦ ਦਾ ਜਾਪ ਕਰਾਂਗੇ, ਤਾਂ ਸਾਡੇ ਦੁੱਖ ਕਿਉਂ ਉਹ ਵਾਹਿਗੁਰੂ ਦੂਰ ਨਾ ਕਰੂਗਾ? ਜ਼ਰੂਰ ਦੂਰ ਕਰੂਗਾ। ਬਸ ਭਰੋਸਾ ਇੱਕ ਤੇ ਇੱਕ ਤੇ ਹੋਵੇ, ਜਿਵੇਂ ਗੁਰਬਾਣੀ ਦਾ ਸ਼ਬਦ ਹੈ ਸਰਬ ਰੋਗ ਕਾ ਔਖਦ ਨਾਮ, ਕਿਉਂਕਿ ਪ੍ਰਮਾਤਮਾ ਦਾ ਨਾਮ ਹੀ ਸਾਰੇ ਰੋਗਾਂ ਨੂੰ ਦੂਰ ਕਰਨ ਵਾਲਾ ਹੈ। ਉਸ ਅੱਗੇ ਕੋਈ ਵੀ ਰੋਗ ਹੈ ਜਿਹੜਾ ਉਹ ਟਿਕ ਨਹੀਂ ਸਕਦਾ। ਇਸ ਕਰਕੇ ਆਪਾਂ ਵੀ ਉਸ ਪਰਮਾਤਮਾ ਦੇ ਨਾਮ ਨਾਲ ਜੁੜ ਗਏ ਤੇ ਇੱਕ ਦੇ ਹੋ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਖੁਸ਼ੀਆਂ ਪ੍ਰਾਪਤ ਕਰੀਏ, ਕਿਉਂਕਿ ਉਹ ਖੁਸ਼ੀਆਂ ਦਾ ਦਰ ਹੈ ਤੇ ਉਹਦੇ ਨਾਲ ਜਿਹੜਾ ਜੁੜ ਗਿਆ ਫਿਰ ਅੰਦਰੋਂ ਵੀ ਸੁਖੀ ਤੇ ਬਾਹਰ ਵੀ ਸੁੱਖ ਉਸਨੂੰ ਮਿਲਣੇ ਹੀ ਮਿਲਣੇ ਹੈ। ਸਾਧ ਸੰਗਤ ਜੀ, ਜੇ ਕੋਈ ਸ਼ਬਦ ਦੇ ਵਿੱਚ ਵਾਧਾ ਘਾਟਾ ਹੋ ਗਿਆ ਹੋਵੇ ਜਾਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਆਪ ਸਮੂਹ ਸੰਗਤ ਜੀ ਮੁਆਫ ਕਰਨਾ ਤੇ ਮੇਰੀ ਵੀ ਅਰਦਾਸ ਬੇਨਤੀ ਕਰਨਾ, ਮੈਂ ਵੀ ਪਰਮਾਤਮਾ ਨਾਲ ਇਸੇ ਤਰ੍ਹਾਂ ਜੁੜਿਆ ਰਵਾਂ ਤੇ ਇਸੇ ਤਰ੍ਹਾਂ ਭਰੋਸਾ ਪਰਮਾਤਮਾ ਤੇ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।